ਅੱਜ ਕੱਲ੍ਹ ਦੇ ਭਾਜਪਾਈ ਲੀਡਰ ਕੈਪਟਨ ਅਮਰਿੰਦਰ ਸਿੰਘ ਸਿੱਧੂ ਜੋੜੇ ਦੇ ਬੋਲਾਂ ਦੇ ਵਿਚਾਲੇ, ਖਾਸ ਕਰ ਬੀਬੀ ਨਵਜੋਤ ਕੌਰ ਸਿੱਧੂ, ਉਹਨਾਂ ਦੇ ਬੋਲਾਂ ਦੇ ਵਿਚਾਲੇ ਕੁੱਤ ਪਏ ਨੇ ਜਨਾਬ। ਮੇਰਾ ਪਰਿਵਾਰ ਦਾ ਵੱਡਾ ਇਤਿਹਾਸ ਹੈ, ਹੈ ਨਾ, ਤੇ ਇਸ ਲਈ ਕਹਿੰਦੇ ਕਿ ਪੰਜਾਬ ਤਾਂ ਪੰਜਾਬ, ਦੇਸ਼ ਤਾਂ ਦੇਸ਼, ਮਤਲਬ ਕਿਸੇ ਵੀ ਤਰ੍ਹਾਂ ਦੇ ਬੀਜੇਪੀ ਦੇ ਫੈਸਲੇ ਸਾਨੂੰ ਪੁੱਛਿਆ ਨਹੀਂ ਜਾਂਦਾ। ਇਹ ਗੱਲ ਉਹ ਪਹਿਲਾਂ ਵੀ ਸਾਹਮਣੇ ਲਿਆ ਚੁੱਕੇ ਨੇ, ਪਰ ਜਦੋਂ ਕਾਂਗਰਸ ਨੂੰ ਲੈ ਕੇ ਸਵਾਲ ਆਇਆ, ਕਹਿੰਦੇ ਮੈਂ ਮਿਸ ਕਰਦਾ। ਹੁਣ 2027 ਚ ਪੰਜਾਬ 'ਚ ਚੋਣਾਂ ਨੇ, ਪਰ ਮੈਨੂੰ ਅਜੇ ਤੱਕ ਇਹ ਪੁੱਛਿਆ ਵੀ ਨਹੀਂ ਗਿਆ, ਸਲਾਹ ਵੀ ਨਹੀਂ ਕੀਤੀ ਗਈ ਕਿ ਕਿਹੜੇ ਹਲਕੇ ਤੋਂ ਕਿਹਨੂੰ ਚੋਣ ਲੜਾਉਣੀ ਚਾਹੀਦੀ ਹੈ, ਕੌਣ ਦਾਅਵੇਦਾਰ ਹੋਣਾ ਚਾਹੀਦਾ। ਕਹਿੰਦੇ ਮੇਰੇ ਨਾਲ ਇਹਦੇ ਬਾਰੇ ਕੋਈ ਗੱਲ ਨਹੀਂ, ਮੈਂ ਪੰਜਾਬ ਵਿੱਚ ਕਾਂਗਰਸ ਨੂੰ ਸਟੈਂਡ ਕੀਤਾ, ਕਹਿੰਦੇ ਮੈਂ ਕਾਂਗਰਸ ਖੜ੍ਹੀ ਕੀਤੀ ਤੇ ਮੇਰੇ ਨਾਲ ਕਾਂਗਰਸ ਨਹੀਂ ਕੀਤੀ, ਪਰ ਕਹਿੰਦੇ ਕਿ ਮੈਨੂੰ ਯਾਦ ਆਉਂਦੀ ਹੈ ਅੱਜ ਵੀ ਕਾਂਗਰਸ ਦੀ, ਪਰਿਵਾਰ ਰਿਹਾ ਮੇਰਾ। ਪੰਜਾਬ 'ਚ ਅੱਜ ਉਸ ਸਮੇਂ ਹਲਚਲ ਵੱਧ ਗਈ ਜਦੋਂ 15 ਨਾਮੀ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਸਾਹਮਣੇ ਆਈ। ਈਮੇਲ ਮਿਲਦੇ ਹੀ ਸਕੂਲ 'ਚ ਹਲਚਲ ਮਚ ਜਾਂਦੀ ਹੈ, ਨਜ਼ਰਸਾਨੀ ਹੋਣ ਲੱਗਦੀ ਹੈ ਤੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਦੀਆਂ ਟੀਮਾਂ ਤੁਰੰਤ ਹਰਕਤ 'ਚ ਆਉਂਦੀਆਂ, ਡੀਸੀ ਸਾਹਿਬ ਤੋਂ ਲੈ ਕੇ ਐਸਐਸਪੀ ਸਾਹਿਬ ਜਦੇ ਤੁਰੰਤ ਮੌਕਾ ਸੰਭਾਲਦੇ ਨੇ ਤੇ ਤੁਰੰਤ ਬੱਚਿਆਂ ਨੂੰ ਖੁੱਲ੍ਹੇ 'ਚ ਲਿਆਂਦਾ ਜਾਂਦਾ ਹੈ। ਜਦੋਂ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਹੈ ਨਾ, ਉਹਨਾਂ ਨੇ ਕਿਹਾ ਕਿ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਪਹਿਲਾਂ ਮੰਤਰੀ ਵੀ ਰਹੇ ਨੇ, ਕਹਿੰਦੇ ਧਮਕੀ ਦੇਣ ਵਾਲੇ ਜਦੇ ਜਲਦੀ ਫੜੇ ਜਾਣਗੇ, ਚਿੰਤਾ ਦੀ ਕੋਈ ਲੋੜ ਨਹੀਂ ਹੈ, ਪਰ ਪੰਜਾਬ ਹਾਈ ਅਲਰਟ ਤੇ ਹੈ ਇਸ ਮਾਮਲੇ ਕਿ ਅੱਜ ਦੀ ਤਰੀਕ ਦੇ ਵਿੱਚ ਦੇਸ਼ ਦੇ ਵਿੱਚ ਪੈਂਡਿੰਗ ਕੇਸਾਂ ਦੀ ਗਿਣਤੀ 5.5 ਕਰੋੜ, 5 ਕਰੋੜ 50 ਲੱਖ ਪੈਂਡਿੰਗ ਮਾਮਲੇ ਨੇ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਅੱਜ ਕੱਲ੍ਹ ਦੇ ਭਾਜਪਾਈ ਲੀਡਰ ਕੈਪਟਨ ਅਮਰਿੰਦਰ ਸਿੰਘ ਸਿੱਧੂ ਜੋੜੇ ਦੇ ਬੋਲਾਂ ਦੇ ਵਿਚਾਲੇ, ਖਾਸ ਕਰ ਬੀਬੀ ਨਵਜੋਤ ਕੌਰ ਸਿੱਧੂ, ਉਹਨਾਂ ਦੇ ਬੋਲਾਂ ਦੇ ਵਿਚਾਲੇ ਕੁੱਤ ਪਏ ਨੇ ਜਨਾਬ। ਕੈਪਟਨ ਅਮਰਿੰਦਰ ਸਿੰਘ ਦੀ ਐਂਟਰੀ ਬੜੀ ਕਮਾਲ ਦੀ। ਇੱਕ ਪਾਸੇ ਸਿੱਧੂ ਜੋੜੇ ਤੇ ਹਮਲਾਵਰ ਨੇ, ਦੂਸਰੇ ਪਾਸੇ ਉਹਨਾਂ ਨੂੰ ਕਾਂਗਰਸ ਪਾਰਟੀ ਦੀ ਖਾਸੀ ਯਾਦ ਆਉਣ ਲੱਗੀ ਹੈ। ਮਿਸ ਕਰ ਰਹੇ ਨੇ ਕਾਂਗਰਸ ਪਾਰਟੀ ਨੂੰ। ਕਿਉਂ ਯਾਦ ਆ ਰਹੀ ਹੈ? ਸਿੱਧੂ ਜੋੜੇ ਤੇ ਹਮਲਾ ਕਰਦਿਆਂ ਕੀ ਉਹ ਸਿੱਧੂ ਜੋੜੇ ਦੀ ਬੀਜੇਪੀ 'ਚ ਐਂਟਰੀ ਰੋਕਣਾ ਚਾਹੁੰਦੇ ਨੇ, ਜਾਂ ਸਿੱਧੂ ਜੋੜੇ ਤੇ ਹਮਲਾ ਕਰਦਿਆਂ ਕੈਪਟਨ ਅਮਰਿੰਦਰ ਸਿੰਘ ਕਾਂਗਰਸ 'ਚ ਵਾਪਸੀ ਕਰਨਾ ਚਾਹੁੰਦੇ ਨੇ?
ਜਾਂ ਉਹ ਦੋਵਾਂ ਚੋਂ ਕੁਝ ਨਹੀਂ, ਜੋ ਮੀਡੀਆ ਬੋਲ ਪੁੱਛ ਲੈਂਦਾ ਉਹ ਬੋਲ ਦਿੰਦੇ ਨੇ, ਉਹ ਆਪਣੀ ਬੇਬਾਕੀ ਲਈ ਵੀ ਜਾਣੇ ਜਾਂਦੇ ਨੇ। ਕੀ ਇਹ ਹੈ? ਕੈਪਟਨ ਅਮਰਿੰਦਰ ਸਿੰਘ ਕਹਿੰਦੇ ਕਿ ਤਾਜ਼ਾ ਇੱਕ ਅਦਾਰੇ ਨੇ, ਮੀਡੀਆ ਅਦਾਰੇ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕਾਫੀ ਬੇਬਾਕ ਗੱਲਾਂ ਕੀਤੀਆਂ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਕਿ ਸਿੱਧੂ ਮਤਲਬ ਹਸਬੈਂਡ ਵਾਈਫ ਕਹਿੰਦੇ ਜੀ ਅਨਸਟੇਬਲ ਨੇ, ਮਤਲਬ ਅਨਸਟੇਬਲ ਰਹਿੰਦੇ ਨੇ, ਸਟੇਬਲ ਨਹੀਂ ਕਿਸੇ ਚੀਜ਼ ਤੇ ਸਟੈਂਡ ਨਹੀਂ ਕਰਦੇ। ਫਿਰ ਇਸੇ ਤਰ੍ਹਾਂ ਜਦੋਂ ਉਹਨਾਂ ਮੂਹਰੇ ਸਵਾਲ ਹੈ ਕਿ ਵੀ ਉਹ ਕਹਿੰਦੇ ਜੀ ਕਿ ਜੇ ਨਵਜੋਤ ਸਿੱਧੂ ਨੂੰ ਸੀਐਮ ਬਣਾ ਦੇਣ, ਸੀਐਮ ਦਾ ਚਿਹਰਾ ਬਣਾ ਦੇਣ, ਫਿਰ ਅਸੀਂ ਕੰਮ ਕਰਾਂਗੇ, ਫਿਰ ਅਸੀਂ ਸਰਗਰਮ ਹੋ ਜਾਵਾਂਗੇ। ਇਹਦੇ ਪਰ ਕਹਿੰਦੇ ਕਿ ਸੀਐਮ ਬਣਨ ਦੇ ਲਈ ਨੌਨਸੈਂਸ ਗੱਲਾਂ ਕਰ ਰਹੇ ਨੇ ਕਹਿੰਦੇ ਸਿੱਧੂ ਜੋੜਾ। ਬੀਜੇਪੀ ਬਾਰੇ 'ਚ ਜਦੋਂ ਕੁਝ ਪੁੱਛਿਆ ਗਿਆ ਤਾਂ ਦੱਸਿਆ ਕਿ ਮਤਲਬ ਚਲੋ ਇਹ ਵਿੱਚ ਕੁਝ ਪੁੱਛਿਆ ਤਾਂ ਕਹਿੰਦੇ ਕਿ ਦੱਸਿਆ ਨਹੀਂ ਜਾਂਦਾ ਕਿ ਕੀ ਕੀ ਹੁੰਦਾ ਹੈ, ਕੀ ਕਰਦੇ ਨੇ, ਕਿਵੇਂ ਕਰਦੇ ਨੇ। ਮਤਲਬ ਅੰਦਰ ਇੱਕ ਦਰਦ ਸੀ ਕੈਪਟਨ ਅਮਰਿੰਦਰ ਦੇ ਅੰਦਰ ਕਿ ਮੈਂ ਜਿਸ ਰੁਤਬੇ ਦਾ ਆਪਣੇ ਆਪ ਨੂੰ ਸਮਝਦੇ ਨੇ, ਮਤਲਬ ਮੈਂ ਵੱਡੇ ਕੱਦ ਦਾ ਲੀਡਰ ਹਾਂ, ਮੈਂ ਪੰਜਾਬ ਦਾ 2 ਵਾਰ ਮੁੱਖ ਮੰਤਰੀ ਰਿਹਾ, ਮੇਰਾ ਪਰਿਵਾਰ ਦਾ ਵੱਡਾ ਇਤਿਹਾਸ ਹੈ, ਹੈ ਨਾ। ਤੇ ਇਸ ਲਈ ਕਹਿੰਦੇ ਕਿ ਪੰਜਾਬ ਤਾਂ ਪੰਜਾਬ, ਦੇਸ਼ ਤਾਂ ਦੇਸ਼, ਮਤਲਬ ਕਿਸੇ ਵੀ ਤਰ੍ਹਾਂ ਦੇ ਬੀਜੇਪੀ ਦੇ ਫੈਸਲੇ ਸਾਨੂੰ ਪੁੱਛਿਆ ਨਹੀਂ ਜਾਂਦਾ। ਇਹ ਗੱਲ ਉਹ ਪਹਿਲਾਂ ਵੀ ਸਾਹਮਣੇ ਲਿਆ ਚੁੱਕੇ ਨੇ। ਪਰ ਜਦੋਂ ਕਾਂਗਰਸ ਨੂੰ ਲੈ ਕੇ ਸਵਾਲ ਆਇਆ, ਕਹਿੰਦੇ ਮੈਂ ਮਿਸ ਕਰਦਾ। ਹੁਣ ਕੀ ਅਰਥ ਨੇ ਇਹਦੇ? ਕੀ ਘਰ ਵਾਪਸੀ ਦਾ ਰਾਹ ਦੇਖਣ ਲੱਗੇ ਨੇ ਕੈਪਟਨ ਅਮਰਿੰਦਰ ਸਿੰਘ? ਕਿਤੇ ਇਹ ਤਾਂ ਨਹੀਂ ਸਿੱਧੂ ਜੋੜਾ ਜਿਵੇਂ ਕਹਿ ਰਿਹਾ ਸਾਨੂੰ ਸੀਐਮ ਦਾ ਚਿਹਰਾ ਬਣਾ ਦਿਓ ਫਿਰ ਅਸੀਂ ਸਰਗਰਮ ਹੋ ਜਾਵਾਂਗੇ, ਕੀ ਕੈਪਟਨ ਅਮਰਿੰਦਰ ਵੀ ਇਹ ਇਸ਼ਾਰਾ ਕਰ ਰਹੇ ਨੇ ਕਿ ਮੈਨੂੰ ਸੀਐਮ ਫੇਸ ਬਣਾਉਣ ਲਈ ਜੇ ਤਿਆਰ ਹੋ ਫਿਰ ਮੈਂ ਆਜੂ? ਕਹਿੰਦੇ 8-9 ਕਾਂਗਰਸ ਦੇ ਵਿੱਚ ਮੁੱਖ ਮੰਤਰੀ ਦੇ ਉਮੀਦਵਾਰ ਨੇ, ਇਸ ਲਈ ਇਹਨਾਂ ਨੇ ਨਹੀਂ ਕਾਂਗਰਸ ਜਿੱਤਣ ਦੇਣੀ। ਮਤਲਬ ਇਹ ਇਸ਼ਾਰਾ ਕਰ ਰਹੇ ਨੇ ਕਿ ਇਹਨਾਂ ਦੀ ਗੁੱਟਬਾਜੀ ਜੇ ਉੱਪਰੋਂ ਮੈਂ ਆ ਜਾਵਾਂ ਫਿਰ ਨਿਪਟ ਜੂਗੀ, ਮੇਰੇ ਝੰਡੇ ਥੱਲੇ ਫਿਰ ਇਕੱਠੇ ਕਰ ਸਕਦਾ ਮੈਂ, ਮੈਂ ਇਹਨਾਂ ਨੂੰ ਸਮਝਾ ਬੁਝਾ ਸਕਦਾ, ਮੇਰੇ ਨਾਂ ਤੇ ਇਕੱਠੇ ਹੋ ਜਾਣਗੇ। ਤੇ ਕੀ ਅਮਰਿੰਦਰ ਸਿੰਘ ਵਾਪਸੀ ਕਰਨਾ ਚਾਹੁੰਦੇ, ਇਸ ਉਮਰ ਦੇ ਵਿੱਚੋਂ ਦੁਬਾਰਾ ਸਰਗਰਮ ਸਿਆਸਤ 'ਚ ਆਉਣਾ ਚਾਹੁੰਦੇ ਆ, ਜਾਂ ਫਿਰ ਇਹ ਮੀਡੀਆ ਦੇ? ਚਲੋ ਮੈਂ ਪੂਰੀ ਤੁਹਾਡੇ ਮੂਹਰੇ ਰਿਪੋਰਟ ਰੱਖਦਾ। ਵੈਸੇ ਨਵਜੋਤ ਸਿੰਘ ਸਿੱਧੂ ਜੋੜੇ ਨੂੰ ਕਾਂਗਰਸ ਹਾਈ ਕਮਾਂਡ ਨੇ ਟਾਈਮ ਦਿੱਤਾ, 19 ਤਰੀਕ ਨੂੰ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਹੈ ਨਵਜੋਤ ਸਿੰਘ ਸਿੱਧੂ ਦੀ। ਪਹਿਲਾਂ ਗਏ ਸੀ ਲੰਘੇ ਬੁੱਧਵਾਰ ਕਹਿੰਦੇ ਦਿੱਲੀ, ਬਰੰਗ ਮੁੜ ਆਏ, ਨਹੀਂ ਮੁਲਾਕਾਤ ਦਾ ਸਮਾਂ ਦਿੱਤਾ, ਟਾਈਮ ਨਹੀਂ ਦਿੱਤਾ ਗਿਆ। ਤੇ ਹੁਣ ਕਹਿੰਦੇ ਕਿ ਉਹ ਦੁਬਾਰਾ ਜਦੋਂ ਸੰਪਰਕ ਸਾਧਿਆ ਗਿਆ ਤਦ ਕਹਿੰਦੇ ਕਿ 19 ਤਰੀਕ ਦੀ ਬੁਕਿੰਗ ਹੋ ਗਈ। ਜਦੋਂ ਕਿ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਮਾਮਲੇ ਦੇ ਇੰਚਾਰਜ ਭੂਪੇਸ਼ ਬਘੇਲ ਦੇ ਰਾਹੀਂ ਲਗਾਤਾਰ ਮਤਲਬ ਸਰਗਰਮ ਨੇ, ਤੇ ਭੂਪੇਸ਼ ਬਘੇਲ ਨੇ ਤਾਂ ਕਹਿਤਾ ਕਿ ਵੀ ਬੀਬੀ ਦੀ ਸਸਪੈਂਸ਼ਨ ਸਹੀ ਹੈ, ਜਿਹੜੀ ਪਾਰਟੀ ਵਿਰੋਧੀ ਕੰਮ ਕਰਦੀ ਹੈ ਅਸੀਂ ਸਸਪੈਂਡ ਕਰਤੀ। ਉਹ ਸਸਪੈਂਡ ਨੂੰ ਸਹੀ ਠਹਿਰਾ ਰਹੇ ਨੇ, ਇੱਧਰ ਨਵਜੋਤ ਸਿੱਧੂ ਮੁਲਾਕਾਤ ਕਰਨ ਜਾ ਰਹੇ ਨੇ, ਸੋ ਉਸ ਦੇ ਉੱਤੇ ਤਾਂ ਨਜ਼ਰ ਰਹਿਣੀ ਹੈ। ਪਰ ਇਹ ਸਭ ਦੇ ਵਿੱਚ ਕੈਪਟਨ ਅਮਰਿੰਦਰ ਦੀ ਐਂਟਰੀ, ਮੈਂ ਪੂਰੀ ਰਿਪੋਰਟ ਤੁਹਾਡੇ ਮੂਹਰੇ ਰੱਖ ਦੇਣਾ ਜੋ ਗੱਲਬਾਤ ਅਮਰਿੰਦਰ ਸਿੰਘ ਨੇ ਕੀਤੀ ਹੈ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਭਾਜਪਾ ਆਗੂ ਕੈਪਟਨ ਅਮਰਿੰਦਰ ਸਿੰਘ ਨੇ ਨਵਜੋਤ ਕੌਰ ਸਿੱਧੂ ਦੇ 500 ਕਰੋੜ ਵਾਲੇ ਸੀਐਮ ਬਣਨ ਵਾਲੇ ਬਿਆਨ ਉੱਤੇ ਵੱਡਾ ਹਮਲਾ ਬੋਲਿਆ। ਅਮਰਿੰਦਰ ਸਿੰਘ ਨੇ ਕਿਹਾ ਕਿ ਡਾਕਟਰ ਨਵਜੋਤ ਕੌਰ ਦਾ ਬਿਆਨ ਕੇਵਲ ਬਕਵਾਸ ਹੈ। ਇਹ ਸ਼ਬਦ ਵਰਤਿਆ ਉਹਨਾਂ ਨੇ। ਉਹ ਕਹਿੰਦੇ ਨੇ ਕਿ ਇਹਨਾਂ ਨੂੰ ਚੀਫ ਮਿਨਿਸਟਰ ਬਣਾ ਦਿਓ, ਫਿਰ ਇਹ ਰਾਜਨੀਤੀ ਦੇ ਵਿੱਚ ਐਕਟਿਵ ਹੋਣ ਨੂੰ ਤਿਆਰ ਨੇ। ਦੋਨੋਂ ਹਸਬੈਂਡ ਵਾਈਫ ਅਨਸਟੇਬਲ ਲੱਗਦੇ ਆ ਮੈਨੂੰ ਤਾਂ ਕਹਿੰਦੇ। ਇਹ ਵੱਡੀ ਟਿੱਪਣੀ ਹੈ ਉਹਨਾਂ ਦੀ। ਇੱਕ ਚੈਨਲ ਨਾਲ ਗੱਲਬਾਤ ਕਰ ਰਹੇ ਸੀ ਅਮਰਿੰਦਰ ਸਿੰਘ। ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਇਹ ਲੋਕ ਕੁਝ ਵੀ ਬੋਲ ਜਾਂਦੇ ਆ ਸਿੱਧੂ ਜੋੜੇ ਬਾਰੇ। ਸਿੱਧੂ ਜੋੜੇ ਨੂੰ ਕੇਂਦਰ 'ਚ ਰੱਖ ਕੇ ਉਹ ਕਹਿ ਰਹੇ ਨੇ ਕੁਝ ਵੀ ਬੋਲ ਜਾਂਦੇ ਆ, ਇਹਨਾਂ ਦਾ ਕੋਈ ਸਟੈਂਡ ਨਹੀਂ ਹੈ। ਕੀ ਇਹਨਾਂ ਤੋਂ ਬਗੈਰ ਪੰਜਾਬ ਨਹੀਂ ਚੱਲ ਸਕਦਾ? ਉਲਟਾ ਪੁੱਛਦੇ ਆ, ਕਹਿੰਦੇ ਤੁਹਾਨੂੰ ਕੀ ਲੱਗਦਾ ਕਿ ਇਹਨਾਂ ਤੋਂ ਬਿਨਾਂ ਪੰਜਾਬ ਚੱਲ ਹੀ ਨਹੀਂ ਸਕਦਾ, ਸਿਆਸਤ ਚੱਲ ਹੀ ਨਹੀਂ ਸਕਦੀ ਪੰਜਾਬ ਦੀ? ਕੈਪਟਨ ਨੇ ਕਾਂਗਰਸ ਛੱਡਣ ਉੱਤੇ ਕਿਹਾ ਕਿ ਪਾਰਟੀ ਨੇ ਕਈ ਕੰਮ ਮੇਰੇ ਨਾਲ ਗਲਤ ਕੀਤੇ ਸੀ, ਇਸ ਲਈ ਇਹ ਕਦਮ ਚੁੱਕਣਾ ਪਿਆ। ਹਾਲਾਂਕਿ ਮੈਂ ਅੱਜ ਵੀ ਕਾਂਗਰਸ ਨੂੰ ਬਹੁਤ ਮਿਸ ਕਰਦਾ ਹਾਂ। ਹੁਣ ਇਹ ਦਰਦ ਛਲਕਿਆ, ਚੇਤਾ ਆਇਆ, ਜਾਂ ਉੱਥੇ ਜੋ ਕੁਝ ਵਧੀਕੀਆਂ ਹੋਈਆਂ ਉਸ ਲਈ ਛੱਡਣਾ ਮਜਬੂਰੀ ਸੀ, ਪਰ ਹੁਣ ਜਾਣ ਦਾ ਰਾਹ ਨਹੀਂ ਹੈ, ਰਾਹ ਲੱਭਦੇ ਨੇ, ਜਾਂ ਫਿਰ ਇਸ ਉਮਰ 'ਚ ਆ ਕੇ ਜੋ ਪੁੱਛਿਆ ਜਾਂਦਾ ਉਹਦੇ ਉੱਤੇ ਸੱਚ ਕਹਿ ਦਿੰਦੇ ਨੇ। ਇਹ ਉਹ ਜਾਣਨ, ਉਹਨਾਂ ਦੇ ਮਨ ਦੀ ਉਹ ਜਾਣਨ, ਪਰ ਇਹ ਅਹਿਮ ਪੱਖ ਹੈ ਕਿ ਉਹ ਕਹਿੰਦੇ ਕਿ ਮੈਂ ਅੱਜ ਵੀ ਕਾਂਗਰਸ ਨੂੰ ਮਿਸ ਕਰਦਾ। ਦੇਖੋ ਜੀ ਹੁਣ ਕੀ ਇੱਛਾ। ਭਾਜਪਾ ਆਗੂ ਨੇ ਇਸ ਦੇ ਨਾਲ ਨਾਲ ਅਰੂਸਾ ਆਲਮ ਦੀ ਦੋਸਤੀ ਦੇ ਮਾਮਲੇ ਤੇ ਬੇਬਾਕੀ ਨਾਲ ਟਿੱਪਣੀ ਕੀਤੀ। ਪਹਿਲਾਂ ਵੀ ਬੋਲਦੇ ਰਹੇ ਨੇ, ਅਰੂਸਾ ਆਲਮ ਵੀ ਬੇਬਾਕੀ ਨਾਲ ਬੋਲਦੀ ਰਹੀ ਹੈ, ਕੈਪਟਨ ਅਮਰਿੰਦਰ ਵੀ ਬੋਲਦੇ ਰਹੇ ਨੇ। ਉਹਨਾਂ ਕਿਹਾ ਕਿ ਇਹ ਲੋਕ ਕੁਝ ਦਾ ਕੁਝ ਬਣਾਉਂਦੇ ਨੇ। ਮਤਲਬ ਉਹਨਾਂ ਨੇ ਮੀਡੀਆ ਨੂੰ, ਲੋਕਾਂ ਨੂੰ, ਸੋਸ਼ਲ ਮੀਡੀਆ ਤੇ ਚੱਲਦੀਆਂ ਗੱਲਾਂ ਨੂੰ ਕਿਹਾ ਕਿ ਕੁਝ ਦਾ ਕੁਝ ਵੀ ਬਣਾਉਂਦੇ, ਮੇਰੇ ਤਾਂ ਦੋਸਤੀ ਹੈ ਜੀ। ਚਲੋ ਉਹ ਬੋਲਦੇ ਰਹੇ, ਉਹ ਬੋਲਦੇ ਰਹੇ, ਮੈਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਕਹਿੰਦੇ ਬੋਲਦੇ ਰਹਿਣ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਕੈਪਟਨ ਨੇ ਪੰਜਾਬ ਦੇ ਆਉਣ ਵਾਲੀਆਂ ਚੋਣਾਂ ਦੇ ਉੱਤੇ ਗੱਲ ਕਰਦਿਆਂ ਇੱਕ ਵਾਰ ਫੇਰ ਉਹੀ ਗੱਲ ਦੁਹਰਾਈ ਕਿ akali dal ਨਾਲ ਗੱਠਜੋੜ ਤੋਂ ਬਿਨਾਂ ਪੰਜਾਬ 'ਚ ਬੀਜੇਪੀ ਦੀ ਸਰਕਾਰ ਨਹੀਂ ਬਣ ਸਕਦੀ, ਕੱਲਿਆਂ ਬੀਜੇਪੀ ਨਹੀਂ ਜਿੱਤ ਸਕਦੀ। ਇਹ ਅਮਰਿੰਦਰ ਸਿੰਘ ਪਿਛਲੀ ਇੰਟਰਵਿਊ ਦੇ ਵਿੱਚ ਵੀ ਗੱਲ ਕਰ ਰਹੇ ਸੀ ਕਿ 15 ਸਾਲ ਭੁੱਲ ਜਵੇ ਭਾਜਪਾ, ਫਿਰ ਮਤਲਬ 3 ਵਾਰ ਦੀਆਂ ਚੋਣਾਂ ਤਾਂ ਨਹੀਂ ਜਿੱਤਦੀ ਉਹ, ਜੇ ਕੱਲਿਆਂ ਲੜਨ ਦੀ ਪ੍ਰਕਿਰਿਆ ਜਾਂਦੀ ਹੈ। ਉਹ ਕਹਿੰਦੇ ਅਕਾਲੀ ਬੀਜੇਪੀ ਗੱਠਜੋੜ ਤੋਂ ਬਿਨਾਂ ਨਹੀਂ। ਅਮਰਿੰਦਰ ਸਿੰਘ ਲਗਾਤਾਰ ਪੈਰਵੀ ਕਰ ਰਹੇ ਨੇ, ਜਾਖੜ ਵੀ ਇਸ ਦੀ ਪੈਰਵੀ ਕਰਦੇ ਨੇ। ਕੀ ਇਹ ਆਪਣੀ ਸਿਆਸਤ ਲੱਭਦੇ ਨੇ, ਆਪਣਾ ਪੈਰਤਰਾ ਲੱਭਦੇ ਨੇ, ਜਾਂ ਸੱਚਮੁੱਚ ਇਹਨਾਂ ਨੂੰ ਪੰਜਾਬ ਦੇ ਹਿੱਤ 'ਚ ਲੱਗਦਾ ਇਹ ਗੱਠਜੋੜ? ਕੀ akali dal ਲਈ ਇਸ ਮੌਕੇ ਭਾਜਪਾ ਨਾਲ ਜਾਣਾ, ਜਿੰਨਾ ਕੁ ਉਹਨਾਂ ਨੇ ਆਪਣਾ ਰਸੂਖ ਬਣਾਇਆ, ਉਹ ਵਧੂਗਾ ਜਾਂ ਗਵਾਉਣਗੇ? ਇਹ ਉਹਨਾਂ ਮੂਹਰੇ ਵੀ ਸਵਾਲ ਖੜਾ। ਪਰ ਅਮਰਿੰਦਰ ਸਿੰਘ ਨੇ ਇੱਕ ਵਾਰ ਫੇਰ ਗੱਠਜੋੜ ਦੀ ਵਕਾਲਤ ਕੀਤੀ ਹੈ। ਕੈਪਟਨ ਨੇ ਕਾਂਗਰਸ ਦੇ 2027 ਚੋਣਾਂ ਦੇ ਵਿੱਚ ਕਾਂਗਰਸ ਦੇ ਭਵਿੱਖ ਉੱਤੇ ਪੁੱਛੇ ਗਏ ਸਵਾਲ ਦਾ ਵੀ ਸਪਸ਼ਟ ਜਵਾਬ ਦਿੰਦਿਆਂ ਕਿਹਾ ਕਿ ਕਾਂਗਰਸ ਕੋਲ ਇਸ ਵਕਤ 8-9 ਸੀਐਮ ਦੇ ਚਿਹਰੇ ਨੇ ਜੋ ਕਾਂਗਰਸ ਨੂੰ ਜਿੱਤਣ ਨਹੀਂ ਦੇਣਗੇ।
ਬੀਜੇਪੀ, ਅਮਰਿੰਦਰ ਸਿੰਘ ਕਹਿੰਦੇ, ਇਕੱਲਿਆਂ ਜਿੱਤ ਨਹੀਂ ਸਕਦੀ। ਅਕਾਲੀ ਬੀਜੇਪੀ ਗੱਠਜੋੜ ਚ ਆਵੇ ਤਾਂ ਹੀ ਹੈ। ਇਹਦਾ ਮਤਲਬ akali dal ਨੂੰ ਵੀ ਤੁਸੀਂ ਇਕੱਲਿਆਂ ਨਹੀਂ ਜਿਤਾ ਰਹੇ। ਤੁਸੀਂ ਕਹਿੰਦੇ ਹੋ ਕਾਂਗਰਸ ਵੀ ਨਹੀਂ ਜਿੱਤਣ ਸਥਿਤੀ 'ਚ, ਆਮ ਆਦਮੀ ਪਾਰਟੀ ਦਾ ਕਹਿੰਦੇ ਹੋ ਗ੍ਰਾਫ, ਫਿਰ ਹੋਊਗਾ ਕੀ? ਖਿਚੜੀ ਪੱਕੂਗੀ ਪੰਜਾਬ 'ਚ, ਟੁੱਟ ਭੱਜ ਹੋਊਗੀ, ਭੰਨ ਤੋੜ ਹੋਊਗੀ, ਸੌਦੇਬਾਜ਼ੀ ਹੋਊਗੀ ਜਾਂ ਕਿਸੇ ਇੱਕ ਧਿਰ ਨੂੰ ਗਿਰਦਿਆਂ ਗਿਰਾਉਂਦਿਆਂ ਬਹੁਮਤ ਮਿਲ ਜੂਗਾ? ਕੀ ਕਹਿਣਾ ਚਾਹੁੰਦੇ ਅਮਰਿੰਦਰ? ਇਹਦੇ ਉੱਤੇ ਤਾਂ ਨਹੀਂ ਗੱਲ ਕੀਤੀ ਉਹਨੇ, ਪਰ ਇੰਨਾ ਕਹਿਤਾ ਕਿ 8-8 9-9 ਦਾਅਵੇਦਾਰ ਨੇ ਸੀਐਮ ਦੇ ਤੇ ਇਸ ਲਈ ਇਹ ਸਾਰੇ ਦਾਅਵੇਦਾਰ ਨਹੀਂ ਕਾਂਗਰਸ ਨੂੰ ਜਿੱਤਣ ਦਿੰਦੇ। ਮੈਂ ਇਹਨਾਂ ਨੂੰ ਅੱਜ ਤੋਂ ਨਹੀਂ ਜਾਣਦਾ, ਮੈਨੂੰ ਇਹਨਾਂ ਸਾਰਿਆਂ ਦਾ ਪਤਾ। ਕਹਿੰਦੇ ਮੈਂ ਇਹਨਾਂ ਲੋਕਾਂ ਨਾਲ ਕੰਮ ਕੀਤਾ, ਮੈਂ ਚੰਗੀ ਤਰ੍ਹਾਂ ਜਾਣਦਾ, ਇੱਕ ਦੂਜੇ ਨੂੰ ਖਾ ਜਾਣਗੇ। ਚਲੋ, ਮੈਨੂੰ ਖਜ਼ਾਨਾ ਬਾਹਰ ਭੇਜਣ ਦੇ ਦੋਸ਼ਾਂ ਤਹਿਤ ਟਿੱਪਣੀਆਂ ਕੀਤੀਆਂ ਨੇ। ਕਹਿੰਦੇ ਕਿ ਇਹ ਉੱਥੇ ਬੈਠੇ ਸੀ ਜਦੋਂ ਮੈਂ ਕਹਿੰਦੇ ਸੀ ਕਿ ਟਰੱਕ ਭਰ ਭਰ ਕੇ ਕਹਿੰਦੇ ਭੇਜਤੇ। ਕੈਪਟਨ ਅਮਰਿੰਦਰ ਦੇ ਉੱਤੇ ਵੀ ਨਵਜੋਤ ਕੌਰ ਸਿੱਧੂ ਨੇ ਕਿਹਾ ਸੀਗਾ ਨਾ ਕਿ ਟਰੱਕ ਭਰ ਭਰ ਭੇਜਦੇ ਆ ਜੀ, 500 ਕਰੋੜ ਵੀ ਦੇਤਾ ਜੀ। ਫਿਰ ਬੀਜੇਪੀ ਦੇ ਉੱਤੇ ਉਹਨਾਂ ਦਾ ਦਰਦ ਫਿਰ ਛਲਕਿਆ। ਕੈਪਟਨ ਨੇ ਕਿਹਾ ਕਿ ਜਦ ਤੋਂ ਮੈਂ ਬੀਜੇਪੀ ਚ ਆਇਆ, ਮੈਨੂੰ ਨਹੀਂ ਲੱਗਦਾ ਕਿ ਇੱਕ ਜਾਂ ਦੋ ਵਾਰ ਤੋਂ ਜ਼ਿਆਦਾ ਹਾਈ ਕਮਾਂਡ ਨੇ ਕਦੇ ਮੇਰੇ ਨਾਲ ਗੱਲ ਵੀ ਕੀਤੀ ਹੋਵੇ। ਬੀਜੇਪੀ 'ਚ ਨਿਯਮ ਬਹੁਤ ਨੇ, ਉਹ ਬਹੁਤ ਕੁਝ ਦੱਸਦੇ ਨੇ, ਉਹ ਬਹੁਤ ਕੁਝ ਨਹੀਂ ਦੱਸਦੇ, ਮਾਫ ਕਰਨਾ। ਅਮਰਿੰਦਰ ਸਿੰਘ ਕਹਿੰਦੇ ਕਿ ਬੀਜੇਪੀ 'ਚ ਨਿਯਮ ਬਹੁਤ ਨੇ, ਜਦੋਂ ਮੈਂ ਬੀਜੇਪੀ 'ਚ ਆਇਆ ਮੈਨੂੰ ਇੱਕ ਜਾਂ ਦੋ ਵਾਰੀ ਹਾਈ ਕਮਾਂਡ ਨਾਲ ਗੱਲ ਹੋਣ ਦਾ ਮੌਕਾ ਮਿਲਿਆ। ਉਹ ਬਹੁਤ ਕੁਝ ਨਹੀਂ ਦੱਸਦੇ, ਕਿਸੇ ਨੂੰ ਕੁਝ ਪੁੱਛਦੇ ਵੀ ਨਹੀਂ। ਹੁਣ 2027 'ਚ ਪੰਜਾਬ 'ਚ ਚੋਣਾਂ ਨੇ, ਪਰ ਮੈਨੂੰ ਅਜੇ ਤੱਕ ਇਹ ਪੁੱਛਿਆ ਵੀ ਨਹੀਂ ਗਿਆ, ਸਲਾਹ ਵੀ ਨਹੀਂ ਕੀਤੀ ਗਈ ਕਿ ਕਿਹੜੇ ਹਲਕੇ ਤੋਂ ਕਿਹਨੂੰ ਚੋਣ ਲੜਾਉਣੀ ਚਾਹੀਦੀ ਹੈ, ਕੌਣ ਦਾਅਵੇਦਾਰ ਹੋਣਾ ਚਾਹੀਦਾ। ਕਹਿੰਦੀ ਮੇਰੇ ਨਾਲ ਇਹਦੇ ਬਾਰੇ ਕੋਈ ਗੱਲ ਨਹੀਂ। ਮੈਂ ਪੰਜਾਬ ਵਿੱਚ ਕਾਂਗਰਸ ਨੂੰ ਸਟੈਂਡ ਕੀਤਾ, ਕਹਿੰਦੇ ਮੈਂ ਕਾਂਗਰਸ ਖੜੀ ਕੀਤੀ ਤੇ ਮੇਰੇ ਨਾਲ ਕਾਂਗਰਸ ਨਹੀਂ ਕੀਤੀ, ਪਰ ਕਹਿੰਦੇ ਕਿ ਮੈਨੂੰ ਯਾਦ ਆਉਂਦੀ ਅੱਜ ਵੀ ਕਾਂਗਰਸ ਦੀ, ਪਰਿਵਾਰ ਰਿਹਾ ਮੇਰਾ। ਬੀਜੇਪੀ ਸੁਝਾਅ ਨਹੀਂ ਮੰਨਦੀ ਹੈ, ਸਿਰਫ ਹੁਕਮ ਦਿੰਦੀ ਹੈ, ਇਹ ਅਮਰਿੰਦਰ ਦਾ ਕਹਿਣਾ। ਕੱਲੇ ਚਲੋ ਤਾਂ ਮਾਰ ਖਾਓਗੇ, ਕਹਿੰਦੇ ਇਹ ਸੱਚਾਈ ਹੈ, ਇਹ ਸੱਚਾਈ ਦੇਖਣੀ ਪਊਗੀ। ਇਸ ਲਈ ਉਹ ਦੁਬਾਰਾ ਅਕਾਲੀ ਬੀਜੇਪੀ ਗੱਠਜੋੜ ਦੇ ਹਮਾਇਤੀ ਨਜ਼ਰ ਆਏ ਨੇ। ਸੋ ਇਹ ਕਾਫੀ ਚਰਚਾ 'ਚ ਹੀ ਉਹਨਾਂ ਦੀ ਇਹ ਇੰਟਰਵਿਊ ਤੇ ਇਹਦੇ ਨਾਲ ਸਿੱਧੂ ਜੋੜਾ ਵੀ ਉਹਨਾਂ ਦੇ ਨਿਸ਼ਾਨੇ ਤੇ ਹੈ ਤੇ ਸਿੱਧੂ ਜੋੜੇ ਨੂੰ ਸੱਦਿਆ ਵੀ ਹੈ। ਹੁਣ ਉਹ ਕਾਂਗਰਸ 'ਚ ਰਹਿੰਦੇ ਨੇ, ਇੱਧਰ ਆਉਂਦੇ ਨੇ, ਬੀਜੇਪੀ 'ਚ ਨਹੀਂ ਆਉਂਦੇ, ਜਾਂ ਉਹਨਾਂ ਨੂੰ ਕੋਈ ਨਹੀਂ ਲੈਂਦਾ ਜਾਂ ਉੱਥੇ ਹੀ ਟਿਕੇ ਰਹਿੰਦੇ ਨੇ, ਇਹ ਵੀ ਵਕਤ ਦੱਸੂ। ਅਮਰਿੰਦਰ ਸਿੰਘ ਬੀਜੇਪੀ 'ਚ ਰਹਿੰਦੇ ਨੇ ਜਾਂ ਗੱਠਜੋੜ ਕਰਾ ਦਿੰਦੇ ਨੇ ਅਕਾਲੀ ਬੀਜੇਪੀ ਦਾ, ਜਾਂ ਕਾਂਗਰਸ 'ਚ ਆਉਣਾ ਚਾਹੁੰਦੇ ਨੇ, ਕਾਂਗਰਸ ਲੈਣਾ ਚਾਹੁੰਦੀ ਹੈ ਕਿ ਨਹੀਂ, ਜਾਂ ਫਿਰ ਹੁਣ ਬੀਤੇ ਵਕਤ ਦੀਆਂ ਬਾਤਾਂ ਨੇ, ਜੋ ਵੀ ਹੋਵੇ, ਪਰ ਇਹ ਗੱਲਾਂ ਆਉਂਦੇ ਸਮੇਂ ਦੇ ਵਿੱਚ ਪੰਜਾਬ ਦੀ ਸਿਆਸਤ 'ਚ ਹੋਰ ਗਰਮਾਹਟ ਪੈਦਾ ਕਰਨ ਲਈ ਕਾਫੀ ਨੇ ਜਨਾਬ। ਪੰਜਾਬ 'ਚ ਅੱਜ ਉਸ ਸਮੇਂ ਹਲਚਲ ਵੱਧ ਗਈ ਜਦੋਂ 15 ਨਾਮੀ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਸਾਹਮਣੇ ਆਈ।
ਪੰਜਾਬ ਦਾ ਇਤਿਹਾਸਕ, ਧਾਰਮਿਕ ਔਰ ਵੱਡਾ ਵਪਾਰਕ ਖੇਤਰ ਵਜੋਂ ਜਾਣਿਆ ਜਾਂਦਾ ਅੰਮ੍ਰਿਤਸਰ ਨਗਰੀ, ਉਸ ਅੰਮ੍ਰਿਤਸਰ ਨਗਰੀ ਦੇ ਨਾਮੀ ਗ੍ਰਾਮੀ 15 ਪ੍ਰਾਈਵੇਟ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਭਰੀ ਈਮੇਲ ਮਿਲਦੀ ਹੈ। ਈਮੇਲ ਮਿਲਦੇ ਹੀ ਸਕੂਲ 'ਚ ਹਲਚਲ ਮਚ ਜਾਂਦੀ ਹੈ, ਨਜ਼ਰਸਾਨੀ ਹੋਣ ਲੱਗਦੀ ਹੈ ਤੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਦੀਆਂ ਟੀਮਾਂ ਤੁਰੰਤ ਹਰਕਤ 'ਚ ਆਉਂਦੀਆਂ, ਡੀਸੀ ਸਾਹਿਬ ਤੋਂ ਲੈ ਕੇ ਐਸਐਸਪੀ ਸਾਹਿਬ ਜਦੇ ਤੁਰੰਤ ਮੌਕਾ ਸੰਭਾਲਦੇ ਨੇ ਤੇ ਤੁਰੰਤ ਬੱਚਿਆਂ ਨੂੰ ਖੁੱਲ੍ਹੇ 'ਚ ਲਿਆਂਦਾ ਜਾਂਦਾ ਹੈ ਤੇ ਵੈਨਾਂ ਨਾਲ ਸੰਪਰਕ ਕੀਤਾ ਜਾਂਦਾ, ਮਾਪਿਆਂ ਨਾਲ ਸੰਪਰਕ ਸਾਧਿਆ ਜਾਂਦਾ, ਤੁਰੰਤ ਸਕੂਲ ਖਾਲੀ ਕਰਵਾਏ ਜਾਂਦੇ ਨੇ। ਦੁਪਹਿਰ ਹੋਣ ਤੋਂ ਪਹਿਲਾਂ ਪਹਿਲਾਂ ਹੀ ਲਗਭਗ ਸਾਰੇ ਸਕੂਲਾਂ 'ਚ ਸਮੇਂ ਤੋਂ ਪਹਿਲਾਂ ਹੀ ਛੁੱਟੀ ਕਰ ਦਿੱਤੀ ਜਾਂਦੀ ਹੈ, ਬੱਚਿਆਂ ਨੂੰ ਘਰਾਂ ਨੂੰ ਭੇਜ ਦਿੱਤਾ ਜਾਂਦਾ ਹੈ ਤੇ ਅੰਮ੍ਰਿਤਸਰ ਦੇ ਸਾਰੇ ਸਕੂਲ ਬੰਦ ਕਰ ਦਿੱਤੇ ਜਾਂਦੇ ਨੇ, ਜਦੋਂ ਕਿ ਗੇਟ ਦੇ ਉੱਤੇ ਸੁਰੱਖਿਆ ਦਸਤੇ ਤਾਇਨਾਤ ਕਰ ਦਿੱਤੇ ਗਏ ਨੇ। ਫਿਰ ਟੀਮਾਂ ਪਹੁੰਚ ਗਈਆਂ ਨਾਲੇ ਬੰਬ ਜਿਹੜੀਆਂ ਉਹਨੂੰ ਡਿਸਫਿਊਜ਼ ਕਰਨ ਵਾਲੀਆਂ, ਫਿਰ ਫਾਇਰ ਬ੍ਰਿਗੇਡ ਗੱਡੀਆਂ ਮੰਗਾ ਲਈਆਂ ਗਈਆਂ। ਸਕੂਲਾਂ ਦੇ ਵਿੱਚ ਜਾ ਕੇ ਕਲਾਸਰੂਮਾਂ 'ਚ, ਬਾਥਰੂਮਾਂ ਦੇ ਵਿੱਚ, ਦਫ਼ਤਰਾਂ 'ਚ, ਅਲਮਾਰੀਆਂ 'ਚ ਸਾਰਾ ਕੁਝ ਚੈੱਕ ਕੀਤਾ ਗਿਆ। ਜਦੋਂ ਤੱਕ ਮੈਂ ਤੁਹਾਡੇ ਲਈ ਰਿਪੋਰਟ ਤਿਆਰ ਕਰ ਰਿਹਾ ਸੀ, ਤਦ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਧਮਕੀ ਦੇਣ ਵਾਲੀ ਧਿਰ ਕੌਣ ਹੈ, ਕੋਈ ਸੰਸਥਾ ਹੈ, ਕੋਈ ਵਿਅਕਤੀ ਹੈ, ਸ਼ਰਾਰਤ ਹੈ, ਸਾਜ਼ਿਸ਼ ਹੈ, ਇੱਧਰ ਧਿਆਨ ਭਟਕਾ ਕੇ ਕੁਝ ਹੋਰ ਕਰਨ ਦੀ ਕਰਦੇ, ਚਾਰੇ ਪਾਸਿਓਂ ਚੌਕਸੀ ਵਧਾ ਦਿੱਤੀ ਗਈ ਹੈ। ਸਕੂਲਾਂ ਦੇ ਨਾਲ ਨਾਲ ਜਨਤਕ ਥਾਵਾਂ ਦੇ ਉੱਤੇ ਵੀ ਜਾਂ ਹੋਰ ਇੰਪੋਰਟੈਂਟ ਥਾਵਾਂ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ ਕਿ ਕਿਤੇ ਧਿਆਨ ਭਟਕਾਉਣ ਤੋਂ ਬਾਅਦ ਕਿਤੇ ਹੋਰ ਹਰਕਤ ਤਾਂ ਨਹੀਂ ਕਰਨ ਦੀ ਤਿਆਰੀ। ਸੋ ਅੰਮ੍ਰਿਤਸਰ ਇਸ ਮੌਕੇ ਹਾਈ ਅਲਰਟ ਤੇ ਹੈ। ਪੰਜਾਬ ਦੇ ਬਾਕੀ ਪ੍ਰਮੁੱਖ ਥਾਵਾਂ ਤੇ, ਪ੍ਰਮੁੱਖ ਨਗਰੀਆਂ ਤੇ ਪ੍ਰਮੁੱਖ ਸਥਾਨਾਂ ਨੂੰ ਵੀ ਹਾਈ ਅਲਰਟ ਤੇ ਰੱਖਿਆ ਗਿਆ। ਮੇਰੇ ਕੋਲ ਜੋ ਰਿਪੋਰਟ ਹੈ, ਉਹਦੇ ਅਨੁਸਾਰ ਪੰਜਾਬ ਦੇ ਅੰਮ੍ਰਿਤਸਰ ਦੇ 15 ਨਾਮੀ ਪ੍ਰਾਈਵੇਟ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲਦੀ ਹੈ। ਧਮਕੀ ਮਿਲਣ ਤੋਂ ਬਾਅਦ ਡੀਸੀ ਸਾਹਿਬ ਤੁਰੰਤ ਹੁਕਮ ਜਾਰੀ ਕਰਦੇ ਨੇ, ਸਾਰੇ ਸਕੂਲਾਂ ਨੂੰ ਖਾਲੀ ਕਰਾਇਆ ਜਾਂਦਾ ਹੈ, ਬੱਚਿਆਂ ਨੂੰ ਛੁੱਟੀ ਕਰ ਦਿੱਤੀ ਜਾਂਦੀ ਹੈ, ਮਾਪਿਆਂ ਨੂੰ ਬੁਲਾ ਕੇ ਤੇ ਵੈਨਾਂ ਬੱਸਾਂ ਬੁਲਾ ਕੇ ਬੱਚੇ ਭੇਜ ਦਿੱਤੇ ਜਾਂਦੇ ਨੇ। ਸਕੂਲਾਂ ਦੀ ਮੈਨੇਜਮੈਂਟ ਨੂੰ ਈਮੇਲ ਰਾਹੀਂ ਧਮਕੀ ਮਿਲੀ ਸੀ, ਜਿਹਦੀ ਜਾਣਕਾਰੀ ਤੁਰੰਤ ਮੈਨੇਜਮੈਂਟ ਨੇ ਪੁਲਿਸ ਨੂੰ ਦਿੱਤੀ। ਇਸ ਤੋਂ ਬਾਅਦ ਬੱਚਿਆਂ ਦੇ ਮਾਪਿਆਂ ਨਾਲ ਸੰਪਰਕ ਕਰਕੇ ਸਕੂਲ ਖਾਲੀ ਕਰਾ ਲਏ ਗਏ ਤੇ ਮਾਪਿਓ ਘਬਰਾਏ ਹੋਏ ਨਜ਼ਰ ਆਏ। ਜਦੋਂ ਸਕੂਲਾਂ ਤੋਂ ਅਜਿਹਾ ਫੋਨ ਆਇਆ, ਉਹਨਾਂ ਨੂੰ ਡਰ ਲੱਗਿਆ ਕਿ ਕਿਤੇ ਕੁਝ ਹੋਰ ਤਾਂ ਨਹੀਂ ਹੈ। ਪੁਲਿਸ ਨੇ ਕਿਹਾ ਕਿ ਜਾਂਚ ਕਰ ਰਹੇ ਹਾਂ, ਸਕੂਲਾਂ ਦੇ ਅੰਦਰ ਵੀ ਜਾਂਚ ਕੀਤੀ ਹੈ, ਸਾਈਬਰ ਸੈੱਲ ਨੂੰ ਵੀ ਸਾਰਾ ਕੁਝ ਭੇਜ ਦਿੱਤਾ ਗਿਆ, ਕਿੱਥੋਂ ਜਨਰੇਟ ਹੋਈ, ਕੀ ਹੋਈ, ਜਲਦੀ ਤੱਥ ਸਾਹਮਣੇ ਆ ਜਾਣਗੇ। ਹੋ ਸਕਦਾ ਸਰਕਾਰ ਜਾਂ ਪੁਲਿਸ ਨੂੰ ਜਾਣਕਾਰੀ ਮਿਲ ਵੀ ਗਈ ਹੋਵੇ, ਅਜੇ ਜਨਤਕ ਨਹੀਂ ਕੀਤਾ ਜਾ ਰਿਹਾ। ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਚਿੰਤਾ ਨਾ ਕਰੋ, ਪੁਲਿਸ ਅਲਰਟ ਤੇ ਹੈ, ਸੁਰੱਖਿਆ ਨਾਲ ਕੋਈ ਖਿਲਵਾੜ ਨਹੀਂ ਹੋਣ ਦਿਆਂਗੇ। ਇਸੇ ਤਰ੍ਹਾਂ ਸਕੂਲਾਂ ਦੇ ਵਿੱਚ, ਬਾਹਰ ਬਾਜ਼ਾਰਾਂ ਦੇ ਵਿੱਚ, ਥਾਵਾਂ ਦੇ ਰੇਲਵੇ ਸਟੇਸ਼ਨਾਂ, ਬੱਸ ਅੱਡਿਆਂ ਤੇ ਵੀ ਸਖਤੀ ਵਧਾ ਦਿੱਤੀ ਗਈ ਹੈ।
ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਰਾਣਾ ਗੁਰ ਆਪਣਾ ਸੰਸਦ ਗੁਰਜੀਤ ਸਿੰਘ ਔਜਲਾ ਹੋਰੀ, ਉਹਨਾਂ ਨੇ ਵੀ ਕਿਹਾ, ਗੁਰਜੀਤ ਔਜਲਾ ਨੇ ਮੰਗ ਕੀਤੀ ਹੈ ਕਿ ਮੁੱਖ ਮੰਤਰੀ Bhagwant Mann ਕੇਂਦਰੀ ਏਜੰਸੀਆਂ ਨਾਲ ਮਿਲ ਕੇ ਤੁਰੰਤ ਜਾਂਚ ਕਰਾਉਣ ਕਿ ਮਾਮਲਾ ਵੱਡਾ ਨਾ ਹੋ ਜਾਵੇ। ਤੇ ਇਸ ਦੇ ਨਾਲ ਹੀ ਭਾਜਪਾ ਆਗੂ ਮਨੋਰੰਜਨ ਕਾਲੀਆ ਨੇ ਵੀ ਕੇਜਰੀਵਾਲ ਤੇ ਟਿੱਪਣੀ ਕਰਦੇ ਹਾਂ ਕਿ ਉਹਦੀ ਸੁਰੱਖਿਆ ਤਾਂ ਟਾਈਟ ਹੁੰਦੀ ਹੈ, ਪੰਜਾਬ ਲਵਾਰਸ ਛੱਡਿਆ। ਜਦੋਂ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਹੈ ਨਾ, ਉਹਨਾਂ ਨੇ ਕਿਹਾ ਕਿ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਪਹਿਲਾਂ ਮੰਤਰੀ ਵੀ ਰਹੇ ਨੇ, ਕਹਿੰਦੇ ਧਮਕੀ ਦੇਣ ਵਾਲੇ ਜਦੇ ਜਲਦੀ ਫੜੇ ਜਾਣਗੇ, ਚਿੰਤਾ ਦੀ ਕੋਈ ਲੋੜ ਨਹੀਂ ਹੈ। ਪਰ ਪੰਜਾਬ ਹਾਈ ਅਲਰਟ ਤੇ ਹੈ ਇਸ ਮੌਕੇ। ਚਲੋ, ਇੱਕ ਹੋਰ ਖਬਰ ਬੜੀ ਅਹਿਮ ਹੈ ਜਨਾਬ। ਦੇਸ਼ ਦੇ ਵਿੱਚ ਅਦਾਲਤਾਂ ਦੇ ਉੱਤੇ ਅਜੇ ਭਰੋਸਾ ਬਚਿਆ ਹੈ। ਕਹਿੰਦੇ ਚਾਰ ਥੰਮਾਂ ਦੇ ਉੱਤੇ ਮੁਲਕ ਚੱਲਦਾ ਹੈ, ਉਹਨਾਂ ਦੇ ਵਿੱਚੋਂ ਇੱਕ ਥੰਮ ਸਾਡਾ ਜੁਡੀਸ਼ੀਅਲ ਹੈ, ਇੱਕ ਥੰਮ ਮੀਡੀਆ ਨੂੰ ਵੀ ਮੰਨਿਆ ਜਾਂਦਾ ਹੈ, ਤੇ ਇੱਕ ਸਾਡਾ ਪ੍ਰਸ਼ਾਸਨਿਕ ਥੰਮ ਹੈ, ਇੱਕ ਸਾਡਾ ਸਰਕਾਰੀ ਤੰਤਰ ਥੰਮ ਹੈ। ਪਰ ਅਦਾਲਤੀ ਪ੍ਰਕਿਰਿਆ ਤੇ ਅਜੇ ਲੋਕਾਂ ਦਾ ਭਰੋਸਾ ਹੈ, ਪਰ ਜਿਸ ਤਰ੍ਹਾਂ ਅਦਾਲਤਾਂ ਤੇ ਦਬਾਅ ਹੈ, ਜਿਸ ਤਰ੍ਹਾਂ ਕੇਸ ਲਗਾਤਾਰ ਵੱਧ ਰਹੇ ਨੇ, ਤੁਸੀਂ ਹੈਰਾਨ ਹੋਵੋਗੇ ਕਿ ਅੱਜ ਦੀ ਤਰੀਕ ਦੇ ਵਿੱਚ ਦੇਸ਼ ਦੇ ਵਿੱਚ ਪੈਂਡਿੰਗ ਕੇਸਾਂ ਦੀ ਗਿਣਤੀ 5.5 ਕਰੋੜ, 5 ਕਰੋੜ 50 ਲੱਖ ਪੈਂਡਿੰਗ ਮਾਮਲੇ ਨੇ। ਤੇ ਹਿਸਾਬ ਲਾਓ, ਇਹ ਗੱਲ ਮੈਂ 8 ਦਸੰਬਰ ਦੇ ਹਵਾਲੇ ਨਾਲ ਕਰ ਰਿਹਾ, 8 ਦਸੰਬਰ ਤੇ ਅੱਜ ਦੀ ਤਰੀਕ ਤੱਕ ਜਦੋਂ ਆਪਾਂ ਖੜੇ ਆ ਤਾਂ ਫਿਰ 4 ਦਿਨ ਹੋਰ ਬੀਤ ਲਏ, ਤੇ ਇਹਦਾ ਮਤਲਬ ਇਹਨਾਂ 4 ਦਿਨਾਂ ਦੇ ਵਿੱਚ ਹੋਰ ਕੇਸ ਕਿੰਨੇ ਆ ਗਏ ਹੋਣੇ ਨੇ। ਫੈਸਲੇ ਨਹੀਂ ਹੁੰਦੇ ਜਿੰਨੇ ਕੇਸ ਨਵੇਂ ਦਾਖਲ ਹੋ ਰਹੇ। ਸਵਾਲ ਲੱਗਿਆ, ਸੰਸਦ ਦਾ ਸੈਸ਼ਨ ਚੱਲ ਰਿਹਾ, ਮਾਨਸੂਨ ਸਰਦ ਰੁੱਤ ਇਜਲਾਸ, ਉਸ ਦੇ ਵਿੱਚ ਸਵਾਲ ਲੱਗਿਆ। ਸਾਡੇ ਕੇਂਦਰੀ ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ ਨੇ ਲਿਖਤੀ ਜਵਾਬ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਦੇਸ਼ ਦੀਆਂ ਸਮੁੱਚੀਆਂ ਅਦਾਲਤਾਂ ਦੇ ਵਿੱਚ, ਹੇਠਲੀਆਂ ਅਦਾਲਤਾਂ, ਹਾਈ ਕੋਰਟ, ਸੁਪਰੀਮ ਕੋਰਟ, ਸਾਰੀਆਂ ਅਦਾਲਤਾਂ 'ਚ ਮਿਲਾ ਕੇ 5 ਕਰੋੜ 49 ਲੱਖ ਤੋਂ ਵੱਧ ਕੇਸ ਨੇ। 5 ਕਰੋੜ 49 ਲੱਖ ਤੋਂ ਵੱਧ, ਲਗਭਗ 5.5 ਕਰੋੜ ਕੇਸ ਪੈਂਡਿੰਗ ਨੇ। ਇਹੀ ਨਹੀਂ, ਉਹਨਾਂ ਨੇ ਰਾਜ ਸਭਾ 'ਚ ਜਵਾਬ ਦਿੱਤਾ ਜਦੋਂ ਇਹਦਾ, ਤਾਂ ਉਹ ਦੱਸ ਰਹੇ ਸੀ ਕਿ ਵੀ ਦੇਸ਼ ਦੇ ਵਿੱਚ 25 ਹਾਈ ਕੋਰਟ ਨੇ, 25 ਹਾਈ ਕੋਰਟਾਂ ਦੇ ਵਿੱਚ 63 ਲੱਖ ਕੇਸ ਪੈਂਡਿੰਗ ਚੱਲ ਰਹੇ ਨੇ। ਮਤਲਬ ਇਹਨਾਂ 5.5 ਕਰੋੜ ਦੇ ਵਿੱਚੋਂ 63 ਲੱਖ ਕੇਸ ਹਾਈ ਕੋਰਟਾਂ 'ਚ ਲਟਕ ਰਹੇ ਨੇ। 63,63,406 ਕੇਸ ਪੈਂਡਿੰਗ ਚੱਲ ਰਹੇ, ਇੱਥੋਂ ਅੰਦਾਜ਼ਾ ਲਾ ਲਓ। ਫਿਰ ਜਿਹੜੀ ਸੁਪਰੀਮ ਕੋਰਟ ਹੈ, ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਵੀ 90,000 ਤੋਂ ਵੱਧ ਕੇਸ ਪੈਂਡਿੰਗ ਨੇ ਜਿਹੜੇ ਲਟਕਦੇ ਤੁਰੇ ਆ ਰਹੇ ਨੇ। 90,000, 90,897 ਕੇਸ ਸੁਪਰੀਮ ਕੋਰਟ 'ਚ ਲਟਕ ਰਹੇ ਨੇ। ਤੇ ਬਾਕੀ ਸਮੁੱਚੀਆਂ ਸਾਡੀਆਂ ਹੇਠਲੀਆਂ ਅਦਾਲਤਾਂ, ਉਹਨਾਂ 'ਚ 4,84,57,343, ਮਤਲਬ ਹੇਠਲੀਆਂ ਸਾਰੀਆਂ ਅਦਾਲਤਾਂ ਦੇ ਵਿੱਚ 4,84,57,343 ਕੇਸ ਨੇ। ਤੇ ਇਹਦੇ ਵਿੱਚ ਫਿਰ ਹਾਈ ਕੋਰਟ ਵਾਲੇ ਜੁੜ ਗਏ 63,63,406 ਕੇਸ, ਇਹਦੇ ਵਿੱਚ ਫਿਰ ਸੁਪਰੀਮ ਕੋਰਟ ਵਾਲੇ ਜੁੜ ਗਏ 90,897 ਕੇਸ। ਇੰਜੇ 5.5 ਕਰੋੜ ਤੋਂ ਉੱਪਰ ਕੇਸ ਪੈਂਡਿੰਗ ਪਏ ਨੇ। ਸੋ ਜਦੋਂ ਇਸ ਤਰ੍ਹਾਂ ਬੋਝ ਵੱਧਦਾ ਹੈ, ਫਿਰ ਇਨਸਾਫ ਦੀ ਆਸ ਮੱਧਮ ਹੋ ਜਾਂਦੀ ਹੈ, ਇਨਸਾਫ ਮਿਲਣ ਦੀ ਪ੍ਰਕਿਰਿਆ 'ਚ ਵੱਡੀ ਖੜੋਤ ਆ ਜਾਂਦੀ ਹੈ। ਬਿਲਕੁਲ ਅਦਾਲਤਾਂ 'ਚ ਬੋਝ ਹੈ ਤੇ ਅਦਾਲਤੀ ਪ੍ਰਕਿਰਿਆ ਦੇ ਵਿੱਚ ਜੱਜਾਂ ਦੀ ਕਮੀ ਹੈ, ਅਦਾਲਤੀ ਸਿਸਟਮ ਦੇ ਵਿੱਚ ਸਟਾਫ ਦੀ ਅਜੇ ਕਮੀ ਹੈ। ਕਈ ਕੇਸ ਲੋਕ ਅਦਾਲਤਾਂ ਲਾ ਕੇ ਨਿਬੇੜਨ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਅਸੀਂ ਗੱਲ-ਗੱਲ ਦੇ ਉੱਤੇ ਕੇਸ ਵਾਲੀ ਪ੍ਰਕਿਰਿਆ 'ਚ ਵੱਧ ਪੈ ਗਏ ਹਾਂ। ਅਸੀਂ ਹਰ ਵਿਅਕਤੀ ਨੂੰ ਡਰਾਉਣ ਧਮਕਾਉਣ ਦੇ ਲਈ ਪਟੀਸ਼ਨਾਂ ਦਾਖਲ ਕਰ ਲੈਂਦੇ ਹਾਂ। ਰਾਜਨੀਤਿਕ ਕੇਸ ਬਹੁਤ ਵੱਡੀ ਗਿਣਤੀ 'ਚ ਨੇ ਸਾਡੇ ਮੂਹਰੇ, ਬਦਲਾਖੋਰੀ ਦੇ ਕੇਸ ਵੱਡੀ ਗਿਣਤੀ 'ਚ ਨੇ ਸਾਡੇ, ਪਰਿਵਾਰਕ ਟੁੱਟ ਭੱਜ ਜਿੰਨੀ ਵੱਧ ਗਈ ਹੈ ਉਹ ਕੇਸ ਬਹੁਤ ਨੇ ਸਾਡੇ ਮੁਲਕ ਦੇ ਵਿੱਚ। ਤੇ ਕੁਝ ਧਿਰਾਂ ਸੱਚਮੁੱਚ ਲੋਕ ਹਿੱਤ ਲਈ ਅਦਾਲਤਾਂ ਜਾਂਦੀਆਂ ਨੇ, ਕੁਝ ਧਿਰਾਂ ਸੱਚਮੁੱਚ ਇਨਸਾਫ, ਲੋਕ ਇਨਸਾਫ, ਜਨਹਿਤ ਪਟੀਸ਼ਨਾਂ ਦਾਖਲ ਕਰਕੇ ਲੋਕਾਂ ਦੇ ਹਿੱਤ ਲਈ ਕੰਮ ਕਰਦੇ ਨੇ। ਤੇ ਇਹਦੀ ਆੜ 'ਚ ਕੁਝ ਧਿਰਾਂ ਇਸ ਤਰੀਕੇ ਕਾਰ ਨਾਲ ਵੀ ਅਦਾਲਤ ਜਾਂਦੀਆਂ ਨੇ ਕਿ ਬਾਅਦ 'ਚੋਂ ਸਮਝੌਤਾ ਕਰਕੇ ਸੌਦਾ ਵੀ ਪਟ ਜਾਵੇ, ਉਹ ਵੀ ਇਹਦੇ ਵਿੱਚ ਤੁਰੇ ਫਿਰਦੇ ਨੇ। ਸੋ ਕਿੰਨੇ ਪਾਸਿਓਂ ਇਹ ਮਾਮਲਾ ਹੈ ਕਿ ਜਿਹੜਾ ਅਦਾਲਤਾਂ 'ਚ ਭੀੜ ਤੰਤਰ ਇਕੱਠੀ ਹੋ ਰਹੀ ਹੈ। ਲੋਕਤੰਤਰ ਵਾਲੇ ਮੁਲਕ ਦੇ ਵਿੱਚ ਜੇ ਕੇਸ ਵੱਧ ਰਹੇ ਨੇ ਤਾਂ ਇਹਦਾ ਮਤਲਬ ਸਾਰਾ ਕੁਝ ਠੀਕ ਨਹੀਂ ਹੈ। ਔਰ ਇਹ ਜਵਾਬ ਮੰਤਰੀ ਸਾਹਿਬ ਦਾ, ਕਾਨੂੰਨ ਮੰਤਰੀ ਸਾਹਿਬ ਦਾ ਸਾਡੇ ਸਿਸਟਮ ਤੇ ਵੀ ਸਵਾਲ ਖੜੇ ਕਰਦਾ ਕਿ ਅਸੀਂ ਇਸ ਨੂੰ ਦਰੁਸਤ ਕਿਉਂ ਨਹੀਂ ਕਰ ਪਾ ਰਹੇ। ਦੂਸਰਾ ਪੱਖ, ਹੋਰ ਪਹਿਲੂ, ਕਹਿੰਦੇ ਜੀ ਲੋਕਾਂ ਨੂੰ ਸੁਧਾਰਨ ਦੇ ਲਈ, ਮਤਲਬ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਰੋਕਣ ਦੇ ਲਈ UAPA ਵਰਗੇ ਕਾਨੂੰਨ ਘੜੇ ਗਏ। UAPA ਦੇ ਕੇਸਾਂ ਦੇ ਮਾਮਲਿਆਂ 'ਚ ਹੁਣ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਘੱਟੋ ਘੱਟ ਇਹਨਾਂ ਨੂੰ ਤੇਜ਼ੀ ਲਿਆਓ। ਜਿਹੜੇ ਵਿਅਕਤੀ UAPA ਦੇ ਤਹਿਤ ਅੰਦਰ ਨੇ, ਉਹ ਵਕੀਲ ਚਾਹੀਦਾ, ਉਹਨੂੰ ਵਕੀਲ ਉਪਲਬਧ ਕਰਾਓ।
ਉਹਨਾਂ ਦੇ ਲਈ ਵਕੀਲਾਂ ਦੀ ਗਿਣਤੀ ਵਧਾਓ, ਵਕੀਲਾਂ ਦੀ ਕਮੀ ਹੈ, ਕੇਸ ਤੇਜ਼ੀ ਨਾਲ ਸੁਣਵਾਈ ਹੋਵੇ, ਰੋਜ਼ਾਨਾ ਦੇ ਆਧਾਰ ਤੇ ਸੁਣਵਾਈ ਹੋਵੇ। ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀਆਂ ਸਾਡੀਆਂ ਹਾਈ ਕੋਰਟ ਨੇ, ਹਾਈ ਕੋਰਟ ਦੇ ਚੀਫ ਜਸਟਿਸਾਂ ਨੂੰ, ਜਿੰਨੇ ਚੀਫ ਜਸਟਿਸ ਸਾਹਿਬਾਨ ਨੇ ਸਾਰੇ ਹਾਈ ਕੋਰਟਾਂ ਦੇ, ਉਹਨਾਂ ਨੂੰ ਕੇਸਾਂ ਦੀ ਪੜਚੋਲ ਕਰਨ ਦੇ ਲਈ, ਪੜਤਾਲ ਕਰਨ ਦੇ ਲਈ, ਨਜ਼ਰਸਾਨੀ ਕਰਨ ਦੇ ਲਈ ਹਦਾਇਤ ਕੀਤੀ ਹੈ ਇੱਕ ਤਰ੍ਹਾਂ ਨਾਲ ਕਿ ਇਹਦੇ ਤੇ ਤੇਜ਼ੀ ਲਿਆਓ। ਆਖਿਆ ਗਿਆ ਉਹਨਾਂ ਨੂੰ, ਕਿਹਾ ਗਿਆ ਕਿ ਵਕੀਲ ਫੌਰੀ ਨਿਯੁਕਤ ਕਰਕੇ ਸੁਣਵਾਈ ਛੇਤੀ ਸ਼ੁਰੂ ਕੀਤੀ ਜਾਵੇ, ਕਿਉਂਕਿ ਜਦੋਂ ਬੰਦਾ ਯੂਏਪੀਏ ਦੇ ਤਹਿਤ ਅੰਦਰ ਹੈ, ਉਹ ਵਕੀਲ ਨਹੀਂ ਕਰ ਪਾ ਰਿਹਾ ਜਾਂ ਜਿਹੜਾ ਵਕੀਲ ਚਾਹੁੰਦਾ ਉਹ ਮਿਲ ਨਹੀਂ ਪਾ ਰਿਹਾ, ਜਦੋਂ ਕਿ ਉਹਨੂੰ ਕਾਨੂੰਨੀ ਤੌਰ ਤੇ ਹੱਕ ਹੁੰਦਾ ਹੈ ਕਿ ਉਹਨੂੰ ਵਕੀਲ ਉਪਲਬਧ ਕਰਾਏ ਜਾਣ, ਉਸ ਨੂੰ ਜ਼ਮਾਨਤ ਨਹੀਂ ਮਿਲ ਰਹੀ, ਉਹਦਾ ਕੇਸ ਲਟਕ ਕੇ ਚੱਲ ਰਿਹਾ ਹੈ ਤੇ ਫਿਰ ਉਹ ਸਬੂਤ ਕਿਵੇਂ ਪੇਸ਼ ਕਰੂਗਾ, ਉਹ ਬੇਇਨਸਾਫ ਹੈ ਜਾਂ ਨਹੀਂ, ਇਸ ਲਈ ਕਹਿੰਦੇ ਉਹਦੀ ਜ਼ਮਾਨਤ ਦਾ ਵੀ ਹੱਕ ਹੈ। ਇਹ ਸਾਰੇ ਪਹਿਲੂਆਂ ਦੇ ਉੱਤੇ ਮਾਨਯੋਗ ਸੁਪਰੀਮ ਕੋਰਟ ਨੇ ਉਹਨਾਂ ਨੇ ਬਕਾਇਦਾ ਤੌਰ ਤੇ ਯੂਏਪੀਏ ਦੇ ਮਾਮਲਿਆਂ ਦੇ ਵਿੱਚ ਹਦਾਇਤ ਕੀਤੀ ਹੈ। ਇੱਕ ਤਾਂ ਵਕੀਲ ਫੌਰੀ ਨਿਯੁਕਤ ਕਰਕੇ ਸੁਣਵਾਈ ਛੇਤੀ ਸ਼ੁਰੂ ਕਰਨ ਦੇ ਆਦੇਸ਼ ਦਿੱਤੇ ਨੇ। ਦੂਸਰਾ, 5 ਸਾਲ ਤੋਂ ਬਕਾਇਆ ਪਏ ਕੇਸਾਂ ਦੀ ਰੋਜ਼ਾਨਾ ਆਧਾਰ ਤੇ ਸੁਣਵਾਈ, ਮਤਲਬ ਜਿਹੜੇ ਹੁਣ ਹੁਣ ਆ ਰਹੇ ਨੇ ਕੋਈ ਗੱਲ ਨਹੀਂ, ਉਹ ਹਾਲੇ ਥੋੜਾ ਚੱਲੀ ਵੀ ਜਾਣ, ਪਰ ਜਿਹੜੇ 5 ਸਾਲ ਜਾਂ ਉਹ ਤੋਂ ਵੀ ਪਹਿਲਾਂ ਤੋਂ ਪੈਂਡਿੰਗ ਤੁਰੇ ਆਉਂਦੇ ਨੇ, ਉਹਦੇ ਉੱਤੇ ਤੇਜ਼ੀ ਨਾਲ ਸੁਣਵਾਈ ਹੋਵੇ। ਫਿਰ ਮੁਕੱਦਮਿਆਂ ਦੀ ਸੁਣਵਾਈ ਦੇ ਵਿੱਚ ਤੇਜ਼ੀ ਲਿਆਉਣ ਦਾ ਯਕੀਨੀ ਵੀ ਬਣਾਇਆ ਜਾਵੇ। ਇਹ ਸੂਬਿਆਂ ਦੀ ਜ਼ਿੰਮੇਵਾਰੀ ਵੀ ਉਹਨਾਂ ਨੇ ਲਾਈ ਹੈ। ਨਾਲ ਹਾਈ ਕੋਰਟ ਦੇ ਨਾਲ ਉਹਨਾਂ ਨੇ ਕਿਹਾ ਕਿ ਸੂਬੇ ਯਕੀਨੀ ਬਣਾਉਣ ਕਿ ਸੁਣਵਾਈ ਤੇਜ਼ੀ ਹੋਵੇ। ਜਿਵੇਂ ਸਰਕਾਰਾਂ ਜਵਾਬ ਹੀ ਨਹੀਂ ਸਮੇਂ ਸਿਰ ਦਾਖਲ ਕਰ ਪਾਉਂਦੀਆਂ, ਉਹਨਾਂ ਦੇ ਵਕੀਲ ਕਈ ਮਾਮਲੇ ਚਾਰਜ ਸ਼ੀਟ ਨਹੀਂ ਦਾਖਲ ਕਰ ਪਾਉਂਦੇ, ਸਰਕਾਰ ਨੂੰ ਸਵਾਲ ਪੁੱਛਿਆ ਜਾਂਦਾ ਸਮਾਂ ਮੰਗਦੇ ਰਹਿੰਦੇ ਨੇ, ਹੋਰ ਕੇਸਾਂ ਦਾ ਹਵਾਲਾ ਦੇ ਕੇ ਲਟਕਦੇ ਰਹਿੰਦੇ ਨੇ, ਹੈ ਨਾ, ਜਾਂ ਫਿਰ ਜਿੱਦਣ ਜਰ੍ਹਾ ਹੋਣੀ ਆ ਕੁਛ, ਅੱਜ ਛੁੱਟੀ ਤੇ ਆ ਜੀ, ਅੱਜ ਬਹੁਤ ਕੁਛ ਹੈ। ਸੋ ਇਸ ਲਈ ਇੱਕ ਪਾਸੇ ਅਸੀਂ ਓਵਰਆਲ ਸਾਰੇ ਕੇਸਾਂ ਦੀ ਗੱਲ ਕਰ ਰਹੇ ਹਾਂ ਜਿਨ੍ਹਾਂ ਦੇ ਵਿੱਚ ਮਾਮਲੇ ਲਟਕ ਕੇ ਚੱਲ ਰਹੇ ਨੇ, ਦੂਏ ਪਾਸੇ ਯੂਏਪੀਏ ਵਰਗੇ ਕੇਸ ਵੀ ਨੇ ਜਿਨ੍ਹਾਂ ਦੇ ਵਿੱਚ ਬੰਦੇ ਨੂੰ ਬਾਹਰ ਦੀ ਹਵਾ ਵੀ ਨਹੀਂ ਲੱਗਣ ਦਿੱਤੀ ਜਾਂਦੀ। ਮਤਲਬ ਉਮਰ ਖਾਲਿਦ ਵਾਲੇ ਮਾਮਲੇ ਦੇ ਵਿੱਚ ਉਹਨੂੰ ਹੁਣ ਭੈਣ ਦੇ ਵਿਆਹ ਦੇ ਹਵਾਲੇ ਨਾਲ ਜ਼ਮਾਨਤ ਮਿਲੀ ਆ, ਉਹ ਵੀ ਸ਼ਰਤ ਆਧਾਰਿਤ ਜ਼ਮਾਨਤ। ਉਧਰ ਰਸ਼ੀਦ ਨੂੰ ਸੰਸਦ 'ਚ ਹਿੱਸਾ ਲੈਣ ਲਈ ਜ਼ਮਾਨਤ ਮਿਲ ਗਈ ਹੈ, ਪੈਰੋਲ ਮਿਲੀ ਹੋਈ ਹੈ, ਪਰ ਅੰਮ੍ਰਿਤਪਾਲ ਪੈਰੋਲ ਮੰਗਦਾ ਕਿ ਮੇਰਾ ਹੱਕ ਹੈ ਜੀ, ਮੈਨੂੰ ਲੋਕਾਂ ਨੇ ਜਿਤਾਇਆ, ਮੇਰੇ ਕੋਲ ਸਰਟੀਫਿਕੇਟ ਹੈ ਜੀ ਮੈਂਬਰ ਪਾਰਲੀਮੈਂਟ ਦਾ, ਲੋਕ ਵੋਟਾਂ ਨਾਲ ਮੈਂ ਜਿੱਤ ਕੇ ਆਇਆ, ਮੈਨੂੰ ਸੰਸਦ 'ਚ ਗੱਲ ਤਾਂ ਕਰਨ ਦਿਓ ਜੀ। ਉਹ ਕਹਿੰਦੇ ਨਾ, ਪੰਜਾਬ ਸਰਕਾਰ ਕਹਿੰਦੀ ਜੀ ਇਹਦਾ ਪਤਾ ਨਹੀਂ ਕੀ ਬੋਲ ਦੇਵੇ ਜੀ, ਇਹਨੂੰ ਪੁੱਛੋ ਜੀ ਦੱਸੇ।
ਮਤਲਬ ਜੇ ਪੁੱਛੇ, ਜਿਹੜੇ ਬਾਕੀ ਬੋਲਦੇ ਉਹ ਤੁਹਾਨੂੰ ਦੱਸ ਕੇ ਥੋੜ੍ਹਾ ਬੋਲਦੇ ਆ ਕਿ ਸੂਬਿਆਂ ਨੂੰ, ਆਪਣੀਆਂ ਸਰਕਾਰਾਂ ਨੂੰ, ਪੁਲਿਸ ਨੂੰ ਦੱਸ ਕੇ ਥੋੜ੍ਹਾ ਬੋਲਦੇ ਆ ਸੰਸਦ ਮੈਂਬਰ। ਸੋ ਇਸ ਤਰੀਕਾ ਕਰਨ ਨਾਲ ਉਹ ਰੋਕਣ ਦੀ ਵੀ ਕਵਾਇਦ ਆ। ਸੋ ਉਧਰ ਉਹ NSA ਤੇ UAPA ਨੂੰ ਵੀ ਚੁਣੌਤੀ ਦੇ ਰਹੇ ਨੇ ਕਿ ਕਿਉਂ ਬਾਰ-ਬਾਰ ਵਧਾਇਆ ਜਾ ਰਿਹਾ ਜੀ, ਮੇਰੇ ਤੇ ਇਹ ਰੋਕਾਂ ਕਿਉਂ ਨੇ। ਸੋ ਇਸ ਤਰ੍ਹਾਂ ਇਹ ਤਾਂ ਉਹ ਨੇ ਜਿਹੜੇ ਸਾਡੇ ਧਿਆਨ 'ਚ ਨੇ। ਅਜੇ ਕਿੰਨੇ ਮਾਮਲੇ ਨੇ ਜਿਨ੍ਹਾਂ ਦੀ ਜੇਲ੍ਹਾਂ 'ਚ ਉਮਰ ਲੰਘ ਰਹੀ ਹੈ, ਉਹਨਾਂ ਨੂੰ ਵੀ ਹੱਕ ਹੈ, ਮਨੁੱਖੀ ਅਧਿਕਾਰ ਤਹਿਤ ਹੱਕ ਹੈ ਕਿ ਉਹਨਾਂ ਦੀ ਕਾਨੂੰਨੀ ਪ੍ਰਕਿਰਿਆ ਤਹਿਤ ਉਹਨਾਂ ਦੀ ਗੱਲ ਸੁਣੀ ਜਾਵੇ, ਦੋਸ਼ੀ ਹੋਣਗੇ ਤਾਂ ਸਜ਼ਾ ਹੋਵੇ, ਨਹੀਂ ਆ ਤਾਂ ਬਰੀ ਹੋਵੇ। ਸੋ ਇਸ ਲਈ UAPA ਦੇ ਕੇਸਾਂ ਦੀ ਨਜ਼ਰਸਾਨੀ ਕਰਨ ਦੀ ਸੁਪਰੀਮ ਕੋਰਟ ਦੀ ਹਦਾਇਤ ਤੇ ਦੂਸਰੇ ਮਾਮਲਿਆਂ ਦਾ ਇਹ ਤੱਥ ਸਾਹਮਣੇ ਆਉਣਾ, ਉਮੀਦ ਕਰ ਸਕਦੇ ਹਾਂ ਕਿ ਸ਼ਾਇਦ ਅਦਾਲਤੀ ਪ੍ਰਕਿਰਿਆ 'ਚ ਤੇਜ਼ੀ ਆਵੇ। ਜਿੱਥੇ ਜਿੱਥੇ ਜਿਹਦੀ ਕਮੀ ਹੈ, ਉਹ ਵਿਭਾਗੀ ਤੌਰ ਦੇ ਉੱਤੇ, ਜੱਜ ਸਾਹਿਬਾਨ ਦੀ ਤੌਰ ਦੇ ਉੱਤੇ, ਵਕੀਲਾਂ ਦੇ ਤੌਰ ਦੇ ਉੱਤੇ ਉਸ ਵੱਲ ਵੀ ਨਜ਼ਰਸਾਨੀ ਹੋਵੇ ਤਾਂ ਕਿ ਉਸ ਤਰ੍ਹਾਂ ਦੇਸ਼ ਨੂੰ ਇਨਸਾਫ ਮਿਲਣ ਦੀ ਆਸ ਬੱਝੀ ਰਹੇ। ਬਹੁਤ ਬਹੁਤ।